ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੇਸ਼ ਹੈ sikh ਵਿਰੋਧੀ ਤਾਕਤਾਂ ਨੂੰ ਪੰਜਾਬੀ ਨੌਜਵਾਨਾਂ ਦਾ ਇੱਕ ਸੁਨੇਹਾ।
ਦਿੱਲੀ ਨੂੰ ਫਤਿਹ ਕਰਾਂਗੇ, ਜਿੱਤਾਂਗੇ ਪਸ਼ਾਵਰ ਨੂੰ। Underestimate ਕਰੋ ਨਾ ਸਿੰਘਾਂ ਦੀ ਪਾਵਰ ਨੂੰ, Underestimate ਕਰੋ ਨਾ। ਸਾਨੂੰ ਤਾਂ ਪੰਥ ਪਿਆਰਾ ਤਖਤਾਂ ਤੋਂ ਤਾਜਾਂ ਤੋਂ, ਆਪਾਂ ਤਾਂ ਉੱਡਣਾ ਸਿੱਖਿਆ ਬਾਪੂ ਦੇ ਬਾਜਾਂ ਤੋਂ। ਆਪਾਂ ਤਾਂ ਉੱਡਣਾ ਸਿੱਖਿਆ ਬਾਪੂ ਦੇ ਬਾਜਾਂ ਤੋਂ। ਕਰ ਦਾਂਗੇ ਦੂਰ ਭੁਲੇਖੇ, ਹਾਂ ਕਰ ਦਾਂਗੇ ਦੂਰ ਭੁਲੇਖੇ, ਕਰ ਦਾਂਗੇ ਦੂਰ ਭੁਲੇਖੇ, ਟੰਗ ਦਾਂਗੇ ਜਾਬਰ ਨੂੰ। Underestimate ਕਰੋ ਨਾ ਸਿੰਘਾਂ ਦੀ ਪਾਵਰ ਨੂੰ, Underestimate ਕਰੋ ਨਾ। ਕਰਦੀ ਜਦੋਂ ਹਿੰਡ ਜਵਾਨੀ, ਬੇਦਿਲ ਰੁਕ ਸਕਦੀ ਨਹੀਂ। ਗਲ ਤਾਂ ਕੱਟ ਸਕਦਾ ਸਾਡਾ, ਗਰਦਨ ਝੁਕ ਸਕਦੀ ਨਹੀਂ। ਗਲ ਤਾਂ ਕੱਟ ਸਕਦਾ ਸਾਡਾ, ਗਰਦਨ ਝੁਕ ਸਕਦੀ ਨਹੀਂ। ਰਹਿਣ ਦੋ ਨਾ ਛਲਕਾਵੋ, ਰਹਿਣ ਦੋ ਨਾ ਛਲਕਾਵੋ, ਰਹਿਣ ਦੋ ਨਾ ਛਲਕਾਵੋ ਸਬਰਾਂ ਦੀ ਗਾਗਰ ਨੂੰ। Underestimate ਕਰੋ ਨਾ ਸਿੰਘਾਂ ਦੀ ਪਾਵਰ ਨੂੰ, Underestimate ਕਰੋ ਨਾ।